SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Punjab ਦੀ ਤੇ ਜੋ ਹਾਲਾਤ ਬਣੇ ਹੋਏ ਸੀ ਉਹਦੇ ਬਾਬਤ। ਕਹਿੰਦੇ ਕਿ ਹੁਣ ਆਮ ਵਾਂਗ ਜ਼ਿੰਦਗੀ ਹੋ ਗਈ ਹੈ ਜੀ Punjab, ਰਾਜਸਥਾਨ ਤੇ ਜੰਮੂ ਕਸ਼ਮੀਰ ਦੇ ਵਿੱਚ।
ਹਾਂ ਬਿਲਕੁਲ ਜੀ ਬਿਲਕੁਲ, ਹੁਣ ਜ਼ਿੰਦਗੀ ਫੇਰ ਇੱਕ ਵਾਰ ਲੀਹ ਦੇ ਉੱਤੇ ਆ ਗਈ ਹੈ। Punjab ਦੇ ਵਿੱਚ, ਜੰਮੂ ਕਸ਼ਮੀਰ ਤੇ ਰਾਜਸਥਾਨ ਦੇ ਵਿੱਚ ਹਾਲਾਤ ਆਮ ਵਰਗੇ ਬਣ ਗਏ ਆ। ਸਰਹੱਦੀ ਜ਼ਿਲ੍ਹਿਆਂ ਦੇ ਲੋਕਾਂ ਨੇ ਸੁੱਖ ਦਾ ਸਾਹ ਲਿਆ। ਹਰ ਰੋਜ਼ ਵਾਂਗ ਦਿਨ ਦੀ ਸ਼ੁਰੂਆਤ ਹੋਈ ਹੈ ਤੇ ਕਿਤੇ ਵੀ ਗੋਲੀਬਾਰੀ ਜਾਂ ਡਰੋਨ ਦੇਖਣ ਦੀ ਖਬਰ ਨਹੀਂ ਮਿਲੀ। ਤੇ ਭਾਰਤੀ ਫੌਜ ਇਹ ਗੱਲ ਕਹਿੰਦੀ ਹੈ ਜੀ ਕਿ ਅਸੀਂ ਐਤਕੀ ਸਬਕ ਸਿਖਾ ਦਿੱਤਾ। ਅਸਲ ਦੇ ਵਿੱਚ ਇਹ ਹੈ ਕਿ ਬਾਜ਼ਾਰਾਂ ਦੇ ਵਿੱਚ ਸਭ ਕੁਝ ਪਹਿਲਾਂ ਵਾਂਗੂ ਹੋ ਗਿਆ। ਸ਼੍ਰੀਨਗਰ ਦੇ ਵਿੱਚ ਸਥਿਤੀ ਆਮ ਵਾਂਗ ਦੇਖਣ ਨੂੰ ਮਿਲੀ ਹੈ। amritsar ਦੇ ਇੱਕ ਢਾਬੇ ਦੇ ਉੱਤੇ ਪਹਿਲਾਂ ਵਾਂਗ ਲੋਕ ਫੇਰ ਇਕੱਤਰ ਹੋਏ ਆ। ਮਤਲਬ ਇਹ ਹੈ ਮੇਰਾ ਦੱਸਣ ਦਾ ਕਿ ਜੇਕਰ ਲੋਕਾਂ ਦੇ ਮਨਾਂ ਵਿੱਚੋਂ ਦਹਿਸ਼ਤ ਨਿਕਲੀ ਆ ਤੇ ਲੋਕ ਤਾਂ ਪਹਿਲਾਂ ਵਾਂਗੂ ਫਿਰ ਬਾਜ਼ਾਰਾਂ ਦੇ ਵੱਲ ਜੁੜਨ ਲੱਗੇ ਆ, ਸੈਰ ਕਰਨ ਲੱਗੇ ਆ, ਖੇਤਾਂ ਵੱਲ ਜਾਣ ਲੱਗੇ। ਜਿਹੜੇ ਸਰਹੱਦੀ ਖੇਤਰ ਦੇ ਲੋਕ ਆ ਉਹ ਆਪਣੇ ਘਰਾਂ ਦੇ ਵਿੱਚ ਵਾਪਸ ਮੁੜ ਕੇ ਆ ਗਏ ਆ। ਜੋ ਕੁਝ ਪਿਛਲੇ ਕੁਛ ਕੁ ਦਿਨਾਂ ਦੇ ਵਿੱਚ ਹੰਢਾਇਆ ਲੋਕਾਂ ਨੇ ਦਹਿਸ਼ਤ ਦੇ ਰੂਪ ਦੇ ਵਿੱਚ, ਉਹ ਆਪਾਂ ਜਾਣਦੇ ਹਾਂ। ਜੋ ਜੋ ਕੁਝ ਲੋਕਾਂ ਨੂੰ ਡਰ ਸੀ ਵੀ ਕਿਤੇ ਸਾਡਾ ਆਹ ਨਾ ਨੁਕਸਾਨ ਹੋ ਜਾਵੇ, ਉਹਦੇ ਬਾਰੇ ਵੀ ਆਪਾਂ ਜਾਣਦੇ ਹਾਂ। ਬੜੇ ਲੋਕਾਂ ਨੇ ਆਪਦਾ ਘਰ ਛੱਡਤਾ ਸੀ, ਜਿਹੜੇ ਸਰਹੱਦੀ ਖੇਤਰ ਦੇ ਆ ਉਹ ਸੁਰੱਖਿਅਤ ਥਾਵਾਂ ਦੇ ਵੱਲ ਚਲੇ ਗਏ ਸੀ। ਬੜੇ ਲੋਕ ਆ ਜਿਹੜੇ ਉਹਨਾਂ ਦੀਆਂ ਡਰ ਸੀਗਾ ਵੀ ਭਾਈ ਸਾਡੇ ਘਰਾਂ ਦੇ ਵਿੱਚ ਕੋਈ ਚੋਰੀ ਨਾ ਹੋ ਜਾਵੇ, ਕੋਈ ਫਸਲਵਾੜੀ ਦਾ ਨੁਕਸਾਨ ਨਾ ਹੋ ਜਾਵੇ। ਬੜੇ ਲੋਕ ਆ ਜਿਹੜੇ ਬਲੈਕ ਆਊਟ ਦੇ ਕਰਕੇ ਵੀ ਪਰੇਸ਼ਾਨ ਸੀ। ਬੜੇ ਲੋਕ ਆ ਬਾਜ਼ਾਰ ਬੰਦ ਹੋਣ ਕਰਕੇ ਵੀ ਪਰੇਸ਼ਾਨ ਸੀ। ਪਰ ਹੁਣ ਜਦੋਂ ਇੱਕ ਵਾਰ ਅਮਰੀਕੀ ਰਾਸ਼ਟਰਪਤੀ Trump ਦੇ ਵੱਲੋਂ ਵਿੱਚ ਪੈ ਕੇ ਸੁਲ੍ਹਾ ਕਰਵਾਈ ਗਈ ਹੈ, ਕਹਿੰਦੇ ਆ ਜਿਵੇਂ ਕਿ, ਤੇ ਉਸ ਹਿਸਾਬ ਦੇ ਨਾਲ ਜੰਮੂ ਕਸ਼ਮੀਰ ਦੀ ਡਲ ਝੀਲ ਦੇ ਵਿੱਚ ਸ਼ਿਕਾਰੇ ਜਿਹੜੇ ਉਹ ਵਿਰਲੇ ਟਾਵੇਂ ਫਿਰ ਦਿਸਣ ਲੱਗੇ ਆ। ਜੰਮੂ ਦੇ ਬਾਜ਼ਾਰਾਂ ਦੇ ਵਿੱਚ ਰੌਣਕ ਫੇਰ ਪਰਤੀ ਆ, amritsar ਦੇ ਬਾਜ਼ਾਰਾਂ 'ਚ ਰੌਣਕ ਫੇਰ ਪਰਤੀ ਆ। ਫਿਰੋਜ਼ਪੁਰ, ਫਾਜ਼ਿਲਕਾ, amritsar, ਗੁਰਦਾਸਪੁਰ, ਤਰਨਤਾਰਨ ਇਹਨਾਂ ਜ਼ਿਲ੍ਹਿਆਂ ਦੇ ਸਰਹੱਦੀ ਖੇਤਰ ਦੇ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਫੇਰ ਆ ਗਏ ਆ। ਉਧਰ ਰਾਜਸਥਾਨ ਦੀ ਗੱਲ ਕਰੀਏ ਤਾਂ ਉੱਥੇ ਵੀ ਜੈਸਲਮੇਰ ਤੇ ਜਾਂ ਬਾਕੀ ਬਾੜਮੇਰ ਤੇ ਹੋਰ ਖੇਤਰਾਂ ਦੇ ਵਿੱਚ ਲੋਕ ਆਪੋ ਆਪਣੇ ਘਰਾਂ ਦੇ ਵੱਲ ਆ ਗਏ ਆ। ਹੁਣ ਬਲੈਕ ਆਊਟ ਨਹੀਂ ਆ, ਹੁਣ ਕਿਸੇ ਗੱਲ ਦਾ ਡਰ ਨਹੀਂ ਆ, ਹੁਣ ਸਕੂਲ ਖੁੱਲ੍ਹ ਗਏ ਆ। ਵੱਡੀ ਗੱਲ ਇਹ ਆ ਕਿ ਅੱਜ ਤਿੰਨ ਚਾਰ ਜ਼ਿਲ੍ਹਿਆਂ ਨੂੰ ਛੱਡ ਕੇ, ਫਿਰੋਜ਼ਪੁਰ ਦੀ ਗੱਲ ਕਰੀਏ, ਫਾਜ਼ਿਲਕਾ ਦੀ ਗੱਲ ਕਰੀਏ, amritsar ਦੀ ਗੱਲ ਕਰੀਏ, ਤਿੰਨ ਚਾਰ ਜ਼ਿਲ੍ਹਿਆਂ ਨੂੰ ਛੱਡ ਕੇ ਤੇ ਬਾਕੀ ਸਾਰੇ Punjab ਦੇ ਵਿੱਚ ਸਕੂਲ, ਯੂਨੀਵਰਸਿਟੀਆਂ ਆਮ ਵਾਂਗੂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ। ਸੋ ਉਹ ਜਿਹੜੀ ਚਿੰਤਾ ਸੀਗੀ ਉਹ ਚਿੰਤਾ ਮੁੱਕ ਗਈ ਆ। ਹਾਂ, ਇਸ ਚਿੰਤਾ ਦੇ ਵਿੱਚ ਆਪਾਂ ਕਾਫੀ ਕੁਛ ਗਵਾਇਆ ਵੀ ਆ। ਜਿਹੜਾ ਹੁਣ ਲੁਧਿਆਣੇ ਦਾ ਡੀ ਐਮ ਸੀ ਆ, ਦਇਆਨੰਦ ਮੈਡੀਕਲ ਕਾਲਜ, ਉਹਦੇ ਵਿੱਚ ਕਈ ਮਰੀਜ਼ ਹੈਗੇ ਆ ਜਿਹੜੇ ਕਿ ਫਿਰੋਜ਼ਪੁਰ ਵੱਲੋਂ ਜਾਂ ਹੋਰ ਵੱਖ-ਵੱਖ ਥਾਵਾਂ ਤੋਂ ਆਏ ਆ, ਜਿਹੜੇ ਕਿ ਗੋਲਾ ਫਟਣ ਕਰਕੇ ਜਾਂ ਜਿਹੜੇ ਕਿ ਡਰੋਨ ਆ ਜਿਹੜਾ ਉਹ ਫਟਣ ਦੇ ਕਰਕੇ ਤੇ ਮਿਜ਼ਾਈਲ ਡਿੱਗਣ ਦੇ ਕਰਕੇ ਜ਼ਖਮੀ ਹੋਏ ਆ ਤੇ ਉਹ ਉੱਥੇ ਦਾਖਲ ਕਰਵਾਏ ਗਏ ਆ। ਸੋ ਇਸ ਜੰਗ ਨੂੰ ਲੋਕਾਂ ਨੇ ਕਈਆਂ ਨੇ ਮਜ਼ਾਕ ਸਮਝਿਆ, ਪਰ ਜੰਗ ਕੀ ਹੁੰਦੀ ਹੈ ਜੀ, ਭਿਆਨਕਤਾ ਕੀ ਹੁੰਦੀ ਆ, ਇਹ ਲੋਕਾਂ ਨੂੰ ਅਹਿਸਾਸ ਪਾਲਣਾ ਚਾਹੀਦਾ ਵੀ ਜੇਕਰ ਕੁਝ ਲੱਗ ਜਾਂਦਾ, ਜੇਕਰ ਜੰਗ ਲੱਗ ਜਾਂਦੀ ਤਾਂ ਕੀ ਬਣਦਾ, ਨਾ ਗੋਲੇ ਨੇ ਨਾ ਗੋਲੀ ਨੇ, ਪੁੱਛ ਕੇ ਨਹੀਂ ਡਿੱਗਣਾ ਵੀ ਭਾਈ ਇਹ ਕਿਹੜਾ ਪਿੰਡ ਆ ਤੇ ਕਿਹੜਾ ਨਗਰ ਤੇ ਕਿਹੜਾ ਖੇੜਾ ਤੇ ਕਿਹਦਾ ਘਰ ਆ ਤੇ ਕਿਹਦਾ ਖੇਤ ਆ। ਸੋ ਇਸ ਗੱਲ ਦੀ ਸੁੱਖ ਮਨਾਈਏ ਵੀ ਸਾਰਾ ਕੁਝ ਠੀਕ ਹੋ ਗਿਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਇਹ ਅਸਲ ਦੇ ਵਿੱਚ ਨਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸਰਹੱਦੀ ਸੂਬੇ ਦੇ ਲੋਕ ਹੀ ਸਮਝ ਸਕਦੇ ਨੇ, ਕਿਉਂਕਿ ਬਹੁਤ ਸਾਰੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀਆਂ ਸੀ ਜਿਹਦੇ ਵਿੱਚ ਜਿਨ੍ਹਾਂ ਲੋਕਾਂ ਦਾ ਸਰਹੱਦੀ ਸੂਬੇ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਉਹ ਸੈਲੀਬ੍ਰੇਟ ਕਰ ਰਹੇ ਸੀ ਇਸ ਵਾਰ ਨੂੰ, ਹਨਾ। ਪਰ ਲੋਕ ਜਿਹੜੇ ਇਸ ਗੱਲ ਨੂੰ ਸਮਝਣ ਤੋਂ ਕਿਤੇ ਨਾ ਕਿਤੇ ਪਿੱਛੇ ਰਹਿ ਗਏ ਕਿ ਜੇਕਰ ਜੰਗ ਲੱਗਦੀ ਹੈ ਤੇ ਫਿਰ ਕੀ ਹਾਲਾਤ ਹੋ ਸਕਦੇ ਨੇ।
ਹਾਂ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਦੇਖੋ, ਪੰਜਾਬੀਆਂ ਦਾ ਵੱਡਾ ਹਿੱਸਾ ਤਮਾਸ਼ਬੀਨ ਹੈ। Punjabi ਤਾਂ ਇਹ ਵੀ ਜੇਕਰ ਇੱਕ ਥਾਂ ਦੇ ਉੱਤੇ ਕਿਤੇ ਗੋਲਾ ਡਿੱਗਦਾ ਸੀ, ਡਰੋਨ ਡਿੱਗਦਾ ਸੀ ਤੇ ਚਾਰ ਪਿੰਡਾਂ ਦੇ ਲੋਕ ਇਕੱਠੇ ਹੋ ਜਾਂਦੇ ਸੀ ਵੀ ਮੈਂ ਚਲੋ ਟੋਆ ਹੀ ਦੇਖ ਆਵਾਂ, ਵੀ ਆਪਾਂ ਤਾਂ ਇਸ ਮੱਤ ਵਾਲੇ ਬੰਦੇ ਆ। ਕਈ Punjabi ਜਿਹੜੇ ਚੁਟਕਲੇ ਬਣਾ ਕੇ ਬਹਿ ਗਏ ਵੀ ਭਾਈ ਉੱਥੇ ਜਿਹੜਾ ਡਰੋਨ ਡਿੱਗਿਆ ਉਹਦੇ ਨਾਲ ਖੜ੍ਹ ਕੇ ਫੋਟੋਆਂ ਖਿਚਵਾਉਣੀਆਂ। ਕੋਈ ਇਹ ਗੱਲ ਕਹੀ ਜਾਂਦਾ ਸੀਗਾ ਕਿ ਯਾਰ ਮੇਰੀ ਪੈਲੀ ਦੇ ਵਿੱਚ ਡਿੱਗਿਆ ਸੀਗਾ, ਚੱਕ ਕੇ ਦੂਜਾ ਲੈ ਗਿਆ, ਮੈਂ ਤਾਂ ਇੱਥੇ ਸ਼ਿਕਾਇਤ ਦਰਜ ਕਰਵਾਉਣੀ ਹੈ, ਵੇਚਣਾ ਤਾਂ ਮੈਂ ਸੀਗਾ ਇਹ। ਸੋ ਇਹ ਸਾਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਗਾ ਵੀ ਭਾਈ ਇਹਨਾਂ ਗੱਲਾਂ ਦਾ ਤੇ ਇਹਦੇ ਅਰਥ ਕੀ ਹੈਗੇ ਆ। ਸੋ ਕਿਉਂਕਿ ਸਾਡੇ ਲਈ ਤਾਂ ਇਹ ਵੀ ਜਿਵੇਂ ਚਲੋ ਹਰ ਗੱਲ ਦੇ ਵਿੱਚ ਮਜ਼ਾਕ ਮਸਖਰਾਪਣ ਜਿਹੜਾ ਉਹ ਸਾਡੇ ਸੁਭਾਅ ਦੇ ਵਿੱਚ ਹੈ, ਪਰ ਇਹ ਵੇਲਾ ਬੜਾ ਭਿਆਨਕ ਸੀਗਾ, ਵੇਲਾ ਬੜਾ ਖਤਰਨਾਕ ਸੀਗਾ, ਜਿਹੜਾ ਕਿ ਚਲੋ ਚੰਗੀ ਗੱਲ ਆ ਟਲ ਗਿਆ। ਉਹ ਕਿਵੇਂ ਟਲ ਗਿਆ? ਹਾਲਾਂਕਿ ਮੈਂ ਇਹ ਗੱਲ ਅੱਜ ਵੀ ਸੋਚਦਾ ਵੀ ਪਹਿਲਗਾਮ ਦੇ ਵਿੱਚ ਛੱਬੀ ਲੋਕ ਮਾਰੇ ਗਏ, ਬੇਕਸੂਰ ਮਾਰੇ। ਉਸ ਤੋਂ ਬਾਅਦ ਜਿਹੜੇ ਮਾਰਨ ਵਾਲੇ ਅੱਤਵਾਦੀ ਉਹ ਕਿੱਧਰ ਗਏ ਆ? ਕੀ ਉਹ ਮਾਰ ਦਿੱਤੇ? ਜਿਹੜਾ ਕੁਛ ਆ ਚੱਲਿਆ ਪਿਛਲੇ ਕੁਛ ਦਿਨਾਂ ਦੇ ਵਿੱਚ, ਇਹਦੇ ਨਾਲ ਅੱਤਵਾਦ ਮੁੱਕਿਆ ਕਿ ਨਹੀਂ ਮੁੱਕਿਆ? ਜਾਂ ਉਹ ਬੰਦੇ ਆ ਜਿਹੜੇ ਉਹ ਕਿੱਥੋਂ ਫੜੇ ਜਾਣਗੇ? ਉਹਨਾਂ ਬੰਦਿਆਂ ਦੇ ਬਾਰੇ ਕੀ ਪੁਸ਼ਟੀ ਹੋਊਗੀ ਵੀ ਭਾਈ ਉਹ ਉਹ ਮਾਰ ਦਿੱਤੇ ਗਏ ਕਿ ਨਹੀਂ ਮਾਰ ਦਿੱਤੇ ਗਏ? ਸਵਾਲ ਓਡੇ ਦਾ ਓਡਾ ਹੀ ਆ। ਪਰ ਉਸ ਤੋਂ ਬਾਅਦ ਜਿਹੜੀਆਂ ਪਰਿਸਥਿਤੀਆਂ ਪੈਦਾ ਹੋਈਆਂ ਸੀ ਵੀ ਕਦੇ ਕਿਸੇ ਖੇਤ 'ਚ ਡਿੱਗ ਪਿਆ, ਕਦੇ ਕਿਤੋਂ ਪਤਾ ਲੱਗਾ ਜੀ ਕਿ ਧਮਾਕੇ ਦੀ ਆਵਾਜ਼ ਆਈ, ਕਦੇ ਕਿਤੋਂ ਆ ਲੋਕਾਂ ਨੇ ਅਫਵਾਹਾਂ ਵੀ ਬਹੁਤ ਫੈਲਾਈਆਂ। ਫਟਦਾ ਸਿਲੰਡਰ ਸੀਗਾ, ਲੋਕ ਡਰੋਨ ਦੱਸਦੇ ਸੀ, ਫਟਦਾ ਟਾਇਰ ਸੀ, ਲੋਕ ਕਹਿੰਦੇ ਸੀ ਮਿਜ਼ਾਈਲ ਡਿੱਗ ਪਈ। ਲੋਕ ਮਤਲਬ ਇੰਨੇ ਪਤਲੇ ਦਿਲ ਦੇ ਆ ਵੀ ਹਰ ਗੱਲ ਦੇ ਵਿੱਚ ਤੁਹਾਨੂੰ ਖੜਕਾ ਉਹੀ ਦੱਸਦਾ ਸੀਗਾ। ਤੇ ਲੋਕ ਇੰਨੇ ਮੂਰਖ ਵੀ ਆ ਵੀ ਭਾਈ ਸੋਚਣ ਵਾਲੀ ਗੱਲ ਆ, ਪੈਟਰੋਲ ਪੰਪਾਂ ਦੇ ਉੱਤੇ ਡਰਮਾਂ ਦੇ ਡਰਮ ਤੇਲ ਦੇ ਭਰਾਉਣ ਲੱਗ ਗਏ। ਜੇਕਰ ਆਪਾਂ ਮਰਨਾ ਹੀ ਹੈ, ਜੇਕਰ ਆਪਣੇ ਤੇ ਗੋਲਾ ਡਿੱਗਣਾ ਹੀ ਆ, ਤੇ ਆਪਾਂ ਪੈਟਰੋਲ ਡੀਜ਼ਲ ਕੀ ਕਰਨਾ?
ਜੇ ਆਪਾਂ ਚਾਰ ਮਹੀਨਿਆਂ ਦੇ ਲਈ, ਛੇ ਮਹੀਨਿਆਂ ਵਾਸਤੇ ਆਪਾਂ ਰਾਸ਼ਨ ਜਮ੍ਹਾਂ ਕਰਕੇ ਰੱਖ ਲਿਆ, ਜੇ ਬਚਣਾ ਹੀ ਨਹੀਂ ਤਾਂ ਫਿਰ ਪੇੜੇ ਕਿਹਨੇ ਕਰ ਕਰਕੇ ਦੇਣੇ ਆ? ਮਤਲਬ ਇਹਦੀ ਲੋਕਾਂ ਦਾ ਦੂਰ ਰਸੀ ਸੋਚ ਨਾਲ ਕੋਈ ਸੰਬੰਧ ਨਹੀਂ ਹੈਗਾ। ਲੋਕਾਂ ਨੂੰ ਇਹ ਸੀਗਾ ਵੀ ਜੇਕਰ ਅਸੀਂ ਕਮਰੇ ਦੇ ਵਿੱਚ ਬੈਠੇ ਆ ਨਾ, ਜੇ ਭੱਜ ਕੇ ਕਮਰੇ ਦੇ ਵਿੱਚ ਵੜ ਜਾਂਗੇ ਫਿਰ ਸਾਡਾ ਕੁਝ ਨਹੀਂ ਹੁੰਦਾ ਗਾ। ਜਦ ਕਿ ਜੰਗ ਇਵੇਂ ਨਹੀਂ ਹੁੰਦੀ। ਇਹ ਜੰਗ ਕਿਹੜਾ ਭਾਲੇ ਦੇ ਨਾਲ, ਨਾ ਤਲਵਾਰ ਦੇ ਨਾਲ ਜਾਂ ਡਾਂਗਾਂ ਦੇ ਨਾਲ ਲੜਨੀ ਆ, ਇਹ ਬਟਨਾਂ ਦੀ ਜੰਗ ਆ। ਉਧਰੋਂ ਬਟਨ ਨੱਪਿਆ, ਇਧਰੋਂ ਬਟਨ ਨੱਪਿਆ, ਪਤਾ ਨਹੀਂ ਕਿੰਨਾ ਕੋਹਰਾਮ ਮਚਣਾ ਸੀਗਾ ਜੀ।
ਜੀ ਬਿਲਕੁਲ ਸਹੀ। ਪਰ ਟਹਿਣਾ ਸਾਹਿਬ, ਭਾਰਤੀ ਫੌਜ ਦਾ ਕਹਿਣਾ ਕਿ ਆਪਰੇਸ਼ਨ ਸਿੰਦੂਰ ਲਗਾਤਾਰਤਾ ਦੇ ਵਿੱਚ ਰਹੇਗਾ।
ਬਿਲਕੁਲ ਜੀ ਬਿਲਕੁਲ। ਗੱਲ ਇਹ ਜੀ ਕਿ ਕੱਲ੍ਹ ਭਾਰਤੀ ਫੌਜ ਦੇ ਜਿਹੜੇ ਮੁਖੀ ਆ, ਇਹ ਤਿੰਨਾਂ ਫੌਜਾਂ ਦੇ ਜਿਹੜੇ ਆ ਸੀਨੀਅਰ, ਉਹਨਾਂ ਦੇ ਵੱਲੋਂ ਗੱਲ ਕਹੀ ਗਈ ਆ। ਇੱਕ ਜਿਹੜੇ ਲੈਫਟੀਨੈਂਟ ਜਨਰਲ ਰਾਜੀਵ ਰਾਜੀਵ ਘਈ, Air Marshal A K Bharti, Vice Admiral A N Pramod ਤੇ ਮੇਜਰ ਜਨਰਲ ਐਸ ਐਸ ਸ਼ਾਰਦਾ, ਇਹਨਾਂ ਨੇ ਗੱਲ ਕਹੀ ਆ ਕਿ ਆਪਰੇਸ਼ਨ ਸਿੰਦੂਰ ਜਾਰੀ ਰਹੂਗਾ। ਤੇ ਉਹਨਾਂ ਨੇ ਦੱਸਿਆ ਵੀ ਅਸੀਂ ਕੀ ਕੀ ਕੁਝ ਹੁਣ ਤੱਕ ਕੀਤਾ ਇਸ ਜੰਗ ਦੇ ਵਿੱਚ। ਤਿੰਨ ਵੱਡੇ ਅੱਤਵਾਦੀਆਂ ਸਮੇਤ ਉਹ ਕਹਿੰਦੇ ਜੀ ਅਸੀਂ ਸੌ ਅੱਤਵਾਦੀ ਮਾਰੇ ਆ, ਪਾਕਿਸਤਾਨ ਦੇ ਪੈਂਤੀ ਤੋਂ ਲੈ ਕੇ ਚਾਲੀ ਜਵਾਨ ਵੀ ਮਾਰੇ ਗਏ ਆ, ਪੰਜ ਭਾਰਤੀ ਜਵਾਨ ਸ਼ਹੀਦ ਹੋਏ ਆ। ਫੌਜ ਮੁਖੀ ਨੇ ਕਹਿੰਦੇ ਜੀ ਫੌਜ ਨੂੰ ਖੁੱਲ੍ਹੀ ਛੋਟ ਦਿੱਤੀ ਆ ਤੇ ਪ੍ਰਧਾਨ ਮੰਤਰੀ ਨੇ ਉੱਚ ਪੱਧਰੀ ਕਮੇਟੀ ਦੀ ਮੀਟਿੰਗ ਕੀਤੀ ਆ। ਸੋ ਆਹ ਉਹਨਾਂ ਨੇ ਗੱਲ ਕਹੀ ਹੈ ਜੀ ਕਿ ਉਹਨਾਂ ਨੇ ਤਰੀਕ ਵਾਈਜ਼ ਦੱਸਿਆ ਤੇ ਕਿੰਨੀ ਤਰੀਕ ਨੂੰ ਕੀ ਹੋਇਆ ਸੀ ਤੇ ਫਿਰ ਅਸੀਂ ਉਹਦਾ ਮੋੜਵਾਂ ਉੱਤਰ ਕਿਵੇਂ ਦਿੱਤਾ। ਫਿਰ ਇੱਕ ਵਾਰੀ ਆਹ ਕੁਝ ਉਹਨਾਂ ਨੇ ਕੀਤਾ, ਫਿਰ ਅਸੀਂ ਕਿਵੇਂ ਕੀਤਾ, ਅਸੀਂ ਪਰਲੇ ਪਾਰ ਜਾ ਕੇ ਕਿਸ ਤਰੀਕੇ ਦੇ ਨਾਲ ਬਰੂਦ ਸੁੱਟਿਆ, ਅਸੀਂ ਕਿਸ ਤਰੀਕੇ ਦੇ ਨਾਲ ਅੱਤਵਾਦੀ ਟਿਕਾਣੇ ਤਬਾਹ ਕੀਤੇ ਆ। ਹਾਲਾਂਕਿ ਇਹ ਗੱਲ ਸੱਚੀ ਆ ਵੀ ਪਰਲੇ ਪਾਰ ਵਾਲੇ ਇਹਨਾਂ ਸਾਰੀਆਂ ਗੱਲਾਂ ਤੇ ਕਾਟਾ ਫੇਰਦੇ ਆ। ਜੇ ਆਪਾਂ ਉਹਨਾਂ ਦੇ ਮੀਡੀਆ ਨੂੰ ਸੁਣੀਏ, ਉਹ ਇਹ ਗੱਲ ਕਹਿੰਦੇ ਵੀ ਅਸੀਂ Bharat ਦੀ ਪਿੱਠ ਲਵਾਤੀ, ਅਸੀਂ Bharat ਦੀ ਚੀਕ ਕਢਾਤੀ, ਅਸੀਂ ਤਬਾਹੀਆਂ ਠਾਤੀਆਂ। ਅਸੀਂ ਇਹ ਗੱਲ ਕਹਿੰਦੇ ਵੀ ਅਸੀਂ ਤਬਾਹੀਆਂ ਠਾਤੀਆਂ। ਸੋ ਗੱਲ ਹੈ ਜੀ ਕਿ ਦੋਵੇਂ ਦੇਸ਼ ਆਪੋ ਆਪਣੇ ਅਖਬਾਰਾਂ ਦੇ ਵਿੱਚ, ਆਪੋ ਆਪਣੇ ਚੈਨਲਾਂ ਤੇ, ਆਪੋ ਆਪਣੇ ਮੰਤਰੀਆਂ ਦੇ ਰਾਹੀਂ ਕਾਨਫਰੰਸਾਂ ਕਰਕੇ ਤੇ ਦਾਅਵਾ ਕਰ ਰਹੇ ਆ ਵੀ ਅਸੀਂ ਵੱਟ ਕੱਢਤੇ, ਅਸੀਂ ਵੱਟ ਕੱਢਤੇ। ਪਰ ਗੱਲ ਇਹ ਵੀ ਜਿਹੜੀ ਸੱਚੀ ਗੱਲ ਵੀ ਦੋਵਾਂ ਦੇਸ਼ਾਂ ਦੀ ਆਰਥਿਕਤਾ ਕਿਹੋ ਜਿਹੀ ਆ, ਇਹ ਦੋਵਾਂ ਦੇਸ਼ਾਂ ਨੂੰ ਪਤਾ ਹੀ ਆ। ਇਹ ਪਤਾ ਨਹੀਂ ਕਿਉਂ ਆਪਾਂ ਇਹਨਾਂ ਗੱਲਾਂ ਦੇ ਵਿੱਚ ਫੁਕਰਗਰਦੀ ਜਿਹੀ ਸਮਝਦੇ ਆ, ਜਦ ਕਿ ਪਾਕਿਸਤਾਨ ਦੇ ਵਿੱਚ ਪੱਖੋਂ ਕੀ ਹਾਲਾਤ ਹੈਗੇ ਆ, ਮੇਰਾ ਖਿਆਲ ਹੈ ਵੀ ਕਿਸੇ ਨੂੰ ਦੱਸਣ ਪੁੱਛਣ ਦੀ ਲੋੜ ਨਹੀਂ ਆ। ਪਰ ਕੁੱਲ ਮਿਲਾ ਕੇ ਚਲੋ ਸਭ ਨੇ ਆਪੋ ਆਪਣੀ ਪਿੱਠ ਥਾਪੜਨੀ ਹੁੰਦੀ ਆ ਵੀ ਚਲੋ ਅਸੀਂ ਛਾ ਗਏ, ਅਸੀਂ ਛਾ ਗਏ। ਇੱਥੇ ਕਿਹੜਾ ਕੋਈ ਰੈਫਰੀ ਸੀਗਾ ਵੀ ਜਿਹਨੇ ਦੱਸਣਾ ਸੀ ਵੀ ਤੇਰੇ ਨੰਬਰ ਕਿੰਨੇ ਆ, ਤੇਰੇ ਨੰਬਰ ਕਿੰਨੇ ਆ। ਪਰ ਇਹ ਜੰਗ ਟਲ ਗਈ। ਇਸ ਜੰਗ ਦੇ ਵਿੱਚ ਸਿਆਸੀ ਲੋਕਾਂ ਦਾ ਪਤਾ ਨਹੀਂ ਕੀ ਨੁਕਸਾਨ ਹੋਣਾ ਸੀ, ਪਰ ਆਮ ਲੋਕ ਬੜੇ ਮਾਰੇ ਜਾ ਸਕਦੇ ਸੀ, ਇਸ ਗੱਲੋਂ ਬਚਾਅ ਹੋ ਗਿਆ ਜੀ।
ਜੀ ਤੇ ਟਹਿਣਾ ਸਾਹਿਬ, ਕਸ਼ਮੀਰ ਦੇ ਮੁੱਦੇ ਦੇ ਉੱਪਰ ਕਹਿੰਦੇ Bharat ਤੇ ਪਾਕਿਸਤਾਨ ਦੇ ਨਾਲ ਅਸੀਂ ਮਿਲ ਕੇ ਕੰਮ ਕਰਨ ਦੇ ਲਈ ਤਿਆਰ ਹਾਂ, ਇਹ ਗੱਲ ਕਹੀ ਹੈ ਜੀ Trump ਹੋਰਾਂ ਨੇ।
ਹਾਂ ਬਿਲਕੁਲ ਜੀ ਬਿਲਕੁਲ, ਦੁਨੀਆ ਦੇ ਸਰਪੰਚ ਨੇ ਇਹ ਗੱਲ ਕਹੀ ਆ ਤੇ ਕਹਿੰਦੇ ਵੀ Trump ਹੋਰਾਂ ਨੇ ਵਿੱਚ ਪੈ ਕੇ ਇਸ ਮਸਲੇ ਦੇ ਤੇ ਫਿਰ ਕਹਿੰਦੇ ਸਾਰਾ ਮਸਲਾ ਇਹ ਹੱਲ ਕਰਵਾਇਆ। ਤੇ Trump ਨੇ ਪਹਿਲਾਂ ਟਵੀਟ ਕੀਤਾ ਸੀਗਾ ਵੀ ਭਾਈ ਮੈਂ ਵਿੱਚ ਪੈ ਕੇ ਤੇ ਗੱਲ ਨੂੰ ਤਣ ਪੱਤਣ ਲਵਾਤਾ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਸ ਵੇਲੇ ਹਾਲਾਤ ਨੇ ਜਿਹੜੇ ਉਹਨਾਂ ਨੂੰ ਸਾਜ਼ਗਾਰ ਬਣਾਉਣ ਦੀ ਲੋੜ ਆ। ਅਸੀਂ ਦੋਵਾਂ ਦੇਸ਼ਾਂ ਦੇ ਨਾਲ ਆਉਂਦੇ ਸਮੇਂ ਦੇ ਵਿੱਚ ਵਪਾਰ ਕਰਨਾ ਚਾਹੁੰਦੇ ਹਾਂ ਤੇ ਦੋਵਾਂ ਦੇਸ਼ਾਂ ਨੂੰ ਅਸੀਂ ਇਹ ਗੱਲ ਕਹੀ ਹੈ ਕਿ ਭਾਈ ਜੰਗਬੰਦੀ ਦੀ ਉਲੰਘਣਾ ਨਾ ਹੋਵੇ।
ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਹਜ਼ਾਰ ਸਾਲ ਪੁਰਾਣਾ ਜਿਹੜਾ ਕਸ਼ਮੀਰ ਮੁੱਦਾ, ਇਹਦੇ ਲਈ ਵੀ ਵਿਚੋਲੇ ਦੇ ਤੌਰ ਦੇ ਉੱਤੇ ਕਹਿੰਦੇ ਅਸੀਂ ਢੁਕਵਾਂ ਹੱਲ ਕਢਵਾਉਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ Bharat ਦੇ ਵੱਲੋਂ ਇਸ ਗੱਲ ਦੇ ਉੱਤੇ ਕਾਟਾ ਫੇਰ ਦਿੱਤਾ ਗਿਆ ਵੀ ਕਸ਼ਮੀਰ ਮਸਲੇ ਦੇ ਉੱਤੇ ਸਾਨੂੰ ਤੁਹਾਡੀ ਵਿਚੋਲਗੀ ਦੀ ਲੋੜ ਨਹੀਂ ਹੈ। ਪਰ ਉਧਰ ਪਾਕਿਸਤਾਨ ਨੇ ਇਹਦਾ ਧੰਨਵਾਦ ਕੀਤਾ ਵੀ ਭਾਈ ਬਹੁਤ ਧੰਨਵਾਦ, ਬਹੁਤ ਸ਼ੁਕਰੀਆ ਵੀ ਭਾਈ ਤੁਸੀਂ ਇਸ ਕਸ਼ਮੀਰ ਮਸਲੇ ਦੇ ਵਿੱਚ ਵੀ ਪੈਣਾ ਚਾਹੁੰਦੇ ਆ। ਪਰ Bharat ਨੇ ਗੱਲ ਕਹੀ ਹੈ ਜੀ ਕਿ ਇਸ ਮਸਲੇ ਦੇ ਉੱਤੇ ਸਾਨੂੰ ਤੁਹਾਡੀ ਕਿਸੇ ਵੀ ਰਾਏ ਦੀ ਤੇ ਕਿਸੇ ਵੀ ਤੁਹਾਡੀ ਸਾਨੂੰ ਦਖਲਅੰਦਾਜ਼ੀ ਦੀ ਲੋੜ ਨਹੀਂ ਆ। ਚਲੋ ਗੱਲ ਇਹ ਹੈ ਜੀ ਕਿ ਕਸ਼ਮੀਰ ਮਸਲੇ ਵਾਲੀ ਗੱਲ ਤਾਂ ਪੁੱਛੀ ਵੀ ਨਹੀਂ ਸੀ, ਦੱਸੀ ਵੀ ਨਹੀਂ ਸੀ ਤੇ Trump ਹੋਰਾਂ ਨੇ ਵੈਸੇ ਵਿੱਚ ਕਰਤੀ ਆ। ਪਰ ਕੱਲ੍ਹ ਮੈਂ ਇੱਕ ਰਿਪੋਰਟ ਪੜ੍ਹੀ, ਉਹਦੇ ਵਿੱਚ Trump ਦੇ ਪੁੱਤ ਨੇ ਗੱਲ ਕਹੀ ਹੈ ਕਿ ਮੇਰਾ ਬਾਪੂ ਹੀ ਇਹ ਸਾਰੇ ਕੰਮ ਕਰ ਸਕਦਾ, ਮੇਰੇ ਬਾਪ ਨੇ ਹੀ ਵਿੱਚ ਪੈ ਕੇ ਇਹ ਮਸਲਾ ਹੱਲ ਕਰਵਾਇਆ। ਤੇ ਲੋਕ ਇਹ ਵੀ ਗੱਲ ਕਹਿੰਦੇ ਵੀ ਚਲੋ ਵਧੀਆ ਗੱਲ ਆ, ਪਰ ਰੂਸ ਤੇ ਯੂਕਰੇਨ ਵਾਲਾ ਮਸਲਾ ਵੀ ਹੱਲ ਕਰਵਾ ਦਿਓ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਆ। ਪਰ Trump ਨੇ ਇਸ ਮਸਲੇ ਦੇ ਵਿੱਚ ਭੱਲ ਖੱਟੀ ਆ, ਦੋਵਾਂ ਦੇਸ਼ਾਂ ਦੇ ਵਿੱਚ ਜੰਗ ਲੱਗਦੀ ਲੱਗਦੀ ਹਟਾਉਣ ਦੇ ਲਈ ਇੱਕ ਭੱਲ ਖੱਟੀ ਆ। ਉਹਨੇ ਇਹ ਗੱਲ ਕਹੀ ਆ ਕਿ ਦੋਵੇਂ ਦੇਸ਼ ਹੀ ਸਿਆਣੇ ਆ, ਦੋਵੇਂ ਦੇਸ਼ ਹੀ ਸਮਰਿੱਧ ਆ, ਦੋਵੇਂ ਦੇਸ਼ਾਂ ਦੀਆਂ ਆਪੋ ਆਪਣੀਆਂ ਲੋੜਾਂ ਤੇ ਜੰਗ ਨੂੰ ਰੋਕ ਕੇ ਤੇ ਭਾਈ ਇਸ ਵੇਲੇ ਸਾਰਾ ਕੁਝ ਠੀਕ ਕਰਨਾ ਚਾਹੀਦਾ। ਚਲੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਫਿਲਹਾਲ Trump ਨੇ ਇਸ ਮਾਮਲੇ 'ਚ ਮੇਲਾ ਲੁੱਟਿਆ ਜੀ।
ਜੀ, ਸੋ ਕੁੱਲ ਮਿਲਾ ਕੇ ਗੱਲ ਇਹ ਹੈ ਟਹਿਣਾ ਸਾਹਿਬ ਕਿ ਜੋ ਕੁਝ ਪਿਛਲੇ ਇੰਨੇ ਦਿਨਾਂ ਤੋਂ ਵਾਪਰ ਰਿਹਾ ਸੀ, ਉਸ ਤੋਂ ਬਾਅਦ ਦੇ ਵਿੱਚ ਹੁਣ Punjab ਦੀ, ਪੰਜਾਬੀਆਂ ਦੀ ਜ਼ਿੰਦਗੀ ਮੁੜ ਤੋਂ ਲੀਹ ਦੇ ਉੱਪਰ ਆ ਗਈ ਹੈ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਜੀ ਕਿ ਸਭ ਕੁਝ ਹੁਣ ਪਹਿਲਾਂ ਵਾਂਗੂ ਲੀਹ ਦੇ ਉੱਤੇ ਆ। ਹੁਣ ਕੁਛ ਵੀ ਐਸਾ ਨਹੀਂ ਆਪਾਂ ਕਹਿ ਦਈਏ ਵੀ ਫਲਾਣੀ ਥਾਂ ਤੇ ਗੋਲੇ ਡਿੱਗ ਰਹੇ ਆ, ਫਲਾਣੀ ਥਾਂ ਤੇ ਤਬਾਹੀ ਉੱਠ ਖੜੀ ਆ, ਫਲਾਣੀ ਥਾਂ ਤੇ ਆਹ ਕੁਝ ਹੋ ਗਿਆ, ਇਹੋ ਜਿਹਾ ਹੁਣ ਕੁਝ ਵੀ ਨਹੀਂ ਆ। ਸਭ ਕੁਝ ਹੁਣ ਸ਼ਾਂਤ ਆ, ਸਭ ਕੁਝ ਹੁਣ ਨੋਰਮਲ ਆ ਤੇ ਇਹ ਜਿਹੜਾ ਨੋਰਮਲ ਰਹਿਣਾ ਵੀ ਚਾਹੀਦਾ। Punjab ਦੀ ਗੱਲ ਕਰੀਏ, ਅਸੀਂ ਗੱਲ ਕਰੀਏ ਰਾਜਸਥਾਨ ਦੀ, ਅਸੀਂ ਗੱਲ ਕਰੀਏ ਜੰਮੂ ਕਸ਼ਮੀਰ ਦੀ, ਇਹਨਾਂ ਤਿੰਨਾਂ ਸੂਬਿਆਂ ਦੇ ਵਿੱਚ ਹੀ ਆਪਾਂ ਇਹ ਜੰਗ ਦੇ ਬੱਦਲ ਵੱਧ ਦੇਖੇ ਸੀਗੇ। ਇਹਨਾਂ ਤਿੰਨਾਂ ਸੂਬਿਆਂ ਦੇ ਵਿੱਚ ਹੁਣ ਹਾਲਾਤ ਨੋਰਮਲ ਹੋ ਗਏ ਆ। ਸੋ ਚੰਗੀ ਗੱਲ ਆ ਭਾਈ, ਇਸ ਗੱਲ ਦੇ ਉੱਤੇ ਅਸੀਂ ਸਿਫਤ ਕਰਦੇ ਹਾਂ। ਪਰ ਲੋਕਾਂ ਨੇ ਆਪਦੀ ਥੋੜ੍ਹੀ ਜਿਹੀ ਜਿਹੜੇ ਚਲੋ ਇਲਤੀ ਲੋਕ ਹੁੰਦੇ ਉਹ ਤਾਂ ਇਲਤ ਕਰੀ ਗਏ ਆ, ਪਰ ਵੱਡੀ ਗਿਣਤੀ ਵਿੱਚ ਲੋਕਾਂ ਨੇ ਆਪਦੀ ਸੁਹਿਰਦਤਾ ਵੀ ਦਿਖਾਈ ਆ। ਲੋਕ ਆ ਜਿਹੜੇ ਵੱਧ ਤੋਂ ਵੱਧ ਅਰਦਾਸ ਕਰ ਸਕਦੇ ਆ, ਜੇ ਕੋਈ ਸੰਕਟ ਆਵੇ ਤਾਂ ਦੂਜੇ ਦੀ ਮਦਦ ਕਰ ਸਕਦੇ ਆ। ਕਈ ਲੋਕਾਂ ਨੇ ਇਹਨਾਂ ਗੱਲਾਂ ਦਾ ਤਮਾਸ਼ਾ ਬਣਾਇਆ, ਕਈ ਲੋਕਾਂ ਨੇ ਇਸ ਗੱਲ ਦੀ ਸੁਹਿਰਦਤਾ ਨੂੰ ਸਮਝਿਆ। ਸੋ ਜਿਹੜੇ ਲੋਕਾਂ ਨੇ ਸਿਆਣਪ ਤੋਂ ਕੰਮ ਲਿਆ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਬਣਦਾ। ਪਰ ਗੱਲ ਕੁੱਲ ਮਿਲਾ ਕੇ ਜੀ ਕਿ ਹੁਣ ਸਾਰਾ ਕੁਝ ਠੀਕ ਹੈ, ਹੁਣ ਸਭ ਕੁਝ ਨੋਰਮਲ ਆ, ਹੁਣ ਚਿੰਤਾ ਵਾਲੀ ਗੱਲ ਨਹੀਂ ਹੈ ਤੇ ਚਿੰਤਾ ਵਾਲੀ ਗੱਲ ਹੋਵੇ ਵੀ ਨਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ, ਗਰਮੀਆਂ ਆ ਗਈਆਂ ਤੇ ਗਰਮੀਆਂ ਦੇ ਵਿੱਚ ਉਹੀ ਖਬਰਾਂ ਵੀ ਆਉਣ ਲੱਗ ਗਈਆਂ ਜਿਹੜੀਆਂ ਕਿ ਹਰ ਵਰੇ ਆਉਂਦੀਆਂ ਹੁੰਦੀਆਂ ਨੇ, ਪਤਾ ਨਹੀਂ ਕਿਉਂ ਲੋਕ ਜਿਹੜੇ ਉਹ ਖਿਆਲ ਨਹੀਂ ਕਰਦੇ। ਬੁੱਢੇ ਨਾਲੇ ਦੇ ਵਿੱਚ ਕਹਿੰਦੇ ਦੋ ਬੱਚੇ ਡੁੱਬ ਗਏ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ। ਗੱਲ ਇਹ ਆ ਕਿ ਬੜੀ ਦੁਖਦਾਈ ਖਬਰ ਇਹ ਆ ਕਿ ਭਾਈ ਇੱਥੇ ਬੱਚੇ ਆ ਜਿਹੜੇ ਉਹ ਡੁੱਬ ਗਏ ਆ ਤੇ ਦੋ ਬੱਚੇ ਉਦੋਂ ਜਦੋਂ ਗਰਮੀ ਦੇ ਵਿੱਚ ਤੇ ਉਹ ਨਹਾਉਣ ਦੇ ਲਈ ਵੜੇ ਸੀਗੇ ਤੇ ਉਸ ਵੇਲੇ ਇਹਨਾਂ ਦੀ ਮੌਤ ਹੋ ਗਈ ਆ। ਤੇ ਪਤਾ ਲੱਗਾ ਜੀ ਕਿ ਇੱਥੇ ਬਾਬਾ ਬਲਵੀਰ ਸਿੰਘ ਸੀਚੇਵਾਲ ਨੇ ਜਿਹੜੇ ਉਹਨਾਂ ਦੇ ਵੱਲੋਂ ਜਿਹੜੀ ਬੁੱਢੇ ਦਰਿਆ ਦੀ ਸਫਾਈ ਮੁਹਿੰਮ ਚੱਲ ਰਹੀ ਆ ਤਾਜਪੁਰ ਰੋਡ ਦੇ ਉੱਤੇ ਕੇਂਦਰੀ ਜੇਲ੍ਹ ਦੀ ਬਾਲਾ ਜੀ ਪੁਲੀ ਨੇੜੇ ਜਿਹੜਾ ਇਸ਼ਨਾਨ ਘਾਟ ਬਣਾਇਆ ਜਾ ਰਿਹਾ ਤੇ ਉੱਥੇ ਸਮਾਗਮ ਕਰਵਾਇਆ ਜਾ ਰਿਹਾ ਸੀਗਾ ਤੇ ਉੱਥੇ ਦੋ ਬੱਚੇ ਆ ਜਿਹੜੇ, ਇੱਕ ਤੇਰਾਂ ਸਾਲ ਦਾ ਗੁਰਜੀਤ ਸਿੰਘ, ਪੰਦਰਾਂ ਸਾਲ ਦਾ ਅਭੇ, ਦੋਵੇਂ ਜਣੇ ਡੁੱਬ ਗਏ ਆ। ਲੋਕਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਆ ਪਰ ਦੋਵਾਂ ਦੀ ਜ਼ਿੰਦਗੀ ਬਚਾਈ ਨਹੀਂ ਜਾ ਸਕੀ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਜਦੋਂ ਗਰਮੀ ਦਾ ਮੌਸਮ ਹੁੰਦਾ ਨਾ, ਉਦੋਂ ਬਹੁਤ ਸਾਰੇ ਲੋਕਾਂ ਦੀਆਂ ਇਹੋ ਜਿਹੀਆਂ ਖਬਰਾਂ ਆਉਂਦੀਆਂ। ਐਤਕੀ ਤਾਂ ਚਲੋ ਉਹੋ ਜਿਹੀ ਗਰਮੀ ਆਈ ਹੀ ਨਹੀਂ, ਪਰ ਜਿਵੇਂ ਜਿਵੇਂ ਗਰਮੀ ਵਧੂਗੀ ਤੇ ਉਵੇਂ ਉਵੇਂ ਇਹੋ ਜਿਹੀਆਂ ਖਬਰਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਜਾਂਦਾ, ਕਿਉਂਕਿ ਮੁੰਡੇ ਆ ਜਿਹੜੇ ਉਹ ਅੱਲ੍ਹੜ ਉਮਰ ਦੇ ਤੇ ਪਾਣੀ ਦੇ ਵਿੱਚ ਵੜਦੇ ਆ, ਫਿਰ ਕੋਈ ਡੁੱਬਣ ਲੱਗਦਾ ਤਾਂ ਉਹਨੂੰ ਬਚਾਉਂਦੇ ਬਚਾਉਂਦੇ ਦੋ ਤਿੰਨ ਹੋਰ ਡੁੱਬ ਜਾਂਦੇ ਆ, ਕਿਉਂਕਿ ਤੈਰਨਾ ਕਿਸੇ ਨੂੰ ਵੀ ਨਹੀਂ ਆਉਂਦਾ ਹੁੰਦਾ। ਸੋ ਇਹ ਹੈ ਜੀ ਕਿ ਮਾੜੀਆਂ ਖਬਰਾਂ ਇਹ ਇਹ ਦੁਖਦਾਈ ਖਬਰਾਂ ਜਿਹੜੀਆਂ ਕਿ ਸਾਨੂੰ ਚੀਰ ਕੇ ਰੱਖ ਦਿੰਦੀਆਂ। ਸੋ ਦੋ ਬੱਚਿਆਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਮੁਹੱਲਿਆਂ ਦੇ ਵਿੱਚ ਸੋਗ ਦੀ ਲਹਿਰ ਹੈ ਇਸ ਵੇਲੇ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਪਾਣੀ ਨੂੰ ਲੈ ਕੇ ਜੰਗ ਵੀ ਉਸੇ ਤਰੀਕੇ ਨਾਲ ਜਾਰੀ ਹੈ ਜੀ। ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਅਸੀਂ ਪਾਣੀ ਦਾ ਇੱਕ ਬੂੰਦ ਵੀ ਪਾਣੀ ਦੀ ਕਿਤੇ ਵੀ ਨਹੀਂ ਜਾਣ ਦਿਆਂਗੇ।
ਬਿਲਕੁਲ ਜੀ ਬਿਲਕੁਲ। ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਆ, ਅਦਾਲਤ ਤੇ ਕੇਂਦਰ ਦੀ ਸਰਕਾਰ ਕੁਝ ਹੋਰ ਕਹਿੰਦੀ ਆ, ਪਰ Punjab ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਵੀ ਭੁੱਲ ਜਾਓ ਵੀ ਤੁਹਾਨੂੰ ਅਸੀਂ ਪਾਣੀ ਦੇਵਾਂਗੇ, ਹਰਿਆਣੇ ਨੂੰ ਅਸੀਂ ਪਾਣੀ ਨਹੀਂ ਦੇਣਾ। ਕੱਲ੍ਹ ਫੇਰ ਵਿਵਾਦ ਪੈਦਾ ਹੋ ਗਿਆ ਸੀ, ਕਹਿੰਦੇ ਬੀਬੀਐਮਬੀ ਦੇ ਅਧਿਕਾਰੀ ਆ ਜਿਹੜੇ ਤੇ ਉਹਨਾਂ ਨੇ ਹਰਿਆਣੇ ਵੱਲ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਮੌਕੇ ਤੇ ਹਰਜੋਤ ਬੈਂਸ ਵੀ ਪਹੁੰਚ ਗਏ, Punjab ਦੇ ਮੁੱਖ ਮੰਤਰੀ ਵੀ ਪਹੁੰਚ ਗਏ, ਇੱਥੇ ਰੌਲਾ ਗੋਲਾ ਖੂਬ ਪਿਆ। ਇਹ ਗੱਲ ਸੱਚੀ ਹੈ ਜੀ ਕਿ Punjab ਬਹੁਤੀ ਦੇਰ ਉਹਨਾਂ ਦਾ ਪਾਣੀ ਡੱਕ ਨਹੀਂ ਸਕਦਾ। ਇਹ ਗੱਲ ਬਿਲਕੁਲ ਸੱਚੀ ਹੈ, ਗੱਲ ਭਾਵੇਂ ਚੰਗੀ ਲੱਗੇ ਨਾ ਲੱਗੇ, ਕਿਉਂਕਿ ਦੇਖੋ ਅਦਾਲਤੀ ਹੁਕਮ ਆ ਜਿਹੜੇ ਉਹ ਵੀ ਸਾਡੇ ਉਲਟ ਜਾਣੇ ਆ ਆਉਂਦੇ ਸਮੇਂ ਦੇ ਵਿੱਚ। ਇਸ ਕਰਕੇ ਪਤਾ ਨਹੀਂ ਕਿ ਆਉਂਦੇ ਸਮੇਂ ਦੇ ਵਿੱਚ ਢੁਕਵਾਂ ਹੱਲ ਕੀ ਨਿਕਲੂਗਾ। ਉੱਤੋਂ Punjab ਦੇ ਮੁੱਖ ਮੰਤਰੀ ਨੇ ਨਵਾਂ ਹੀ ਜੱਬ ਪਾ ਲਿਆ ਗੱਲ ਕਹਿ ਕੇ, ਉਹ ਕਹਿੰਦੇ ਵੀ ਜਿਹੜੇ ਕਿਸਾਨਾਂ ਦੇ ਉੱਤੇ ਤੰਦ ਕੱਸਿਆ ਉਹਨਾਂ ਨੇ, ਉਹ ਕਹਿੰਦੇ ਵੀ ਕੱਲ੍ਹ ਤੱਕ ਧਰਨੇ ਲਾਉਂਦੇ ਹੁੰਦੇ ਸੀ, ਐਂ ਕਰਦੇ ਸੀ, ਤੇ ਆਹ ਭਾਈ ਹੁਣ Punjab ਦਾ ਪਾਣੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੁਣ ਇਹ ਕਿੱਥੇ ਗਏ ਸੁੱਤੇ ਪਏ ਆ। ਉਹਨਾਂ ਨੇ ਆਹ ਗੱਲ ਕਹਿਤੀ ਤੇ ਕਿਸਾਨ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਕਿ ਭਾਈ ਤੇਰੇ ਕੋਲੇ ਕੋਈ ਟੀਚਰਾਂ ਤੋਂ ਬਿਨਾਂ ਹੋਰ ਗੱਲ ਹੀ ਕੋਈ ਨਹੀਂ ਗੀ, ਤੁਹਾਨੂੰ ਕੋਈ ਸਿਰਫ ਤੇ ਸਿਰਫ ਇਹੀ ਗੱਲਾਂ ਆਉਂਦੀਆਂ। ਸੋ ਇਹ ਹੈ ਜੀ ਕਿ Punjab ਦੇ ਵਿੱਚ ਇਸ ਵੇਲੇ ਅਜੀਬ ਜਿਹਾ ਮਾਹੌਲ ਬਣਿਆ ਪਿਆ। Punjab ਦੇ ਪਾਣੀ ਦੀ ਰਾਖੀ ਸਭ ਨੂੰ ਹੀ ਕਰਨੀ ਚਾਹੀਦੀ ਹੈ, ਪਰ ਇਸ ਵੇਲੇ Punjab ਦੇ ਪਾਣੀ ਦੀ ਰਾਖੀ ਦੇ ਨਾਲ ਨਾਲ ਆਪੋ ਆਪਣੀ ਕੁਰਸੀ ਦੀ ਰਾਖੀ ਵੱਧ ਹੋ ਰਹੀ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਇੱਕ ਹੋਰ ਬਹੁਤ ਹੀ ਦੁਖਦਾਇਕ ਖਬਰ ਜਿਹੜੀ ਉਹ ਸਾਹਮਣੇ ਆਈ ਸੀ ਜੀ ਕਿ ਗਿਆਨੀ ਮੋਹਨ ਸਿੰਘ ਉਹ ਸਾਡੇ ਵਿਚਕਾਰ ਨਹੀਂ ਰਹੇ ਤੇ ਜਥੇਦਾਰ ਗੜਗੱਜ ਹੋਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਸਾਰਿਆਂ ਦੇ ਲਈ ਪ੍ਰੇਰਣਾ ਹੈ ਜੀ।
ਬਿਲਕੁਲ ਜੀ ਬਿਲਕੁਲ। ਦੇਖੋ ਗਿਆਨੀ ਮੋਹਨ ਸਿੰਘ ਜੀ ਕੌਣ ਸੀ? ਪਹਿਲੀ ਗੱਲ ਤਾਂ ਇਹ ਦਰਬਾਰ ਸਾਹਿਬ ਦੇ ਸਾਬਕਾ ਹੈੱਡ ਗ੍ਰੰਥੀ ਆ।
ਇਹ ਦੁਨੀਆ ਤੋਂ ਚਲੇ ਗਏ ਆ ਤੇ ਇਹਨਾਂ ਦੇ ਜਾਣ ਤੋਂ ਬਾਅਦ ਤੇ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਖ-ਵੱਖ ਅਧਿਕਾਰੀਆਂ ਨੇ, ਵੱਖ-ਵੱਖ ਜਥੇਦਾਰ ਸਾਹਿਬਾਨ ਨੇ ਤੇ ਦੁੱਖ ਦਾ ਇਜ਼ਹਾਰ ਕੀਤਾ। ਗਿਆਨੀ ਕੁਲਦੀਪ ਸਿੰਘ ਮਿਰਜ਼ਾ ਨੇ ਕਿਹਾ ਵੀ ਇਹ ਇੱਕ ਮਾਣਮੱਤੀ ਸ਼ਖਸੀਅਤ ਸੀਗੇ ਤੇ ਇਹਨਾਂ ਦੇ ਵੱਲੋਂ ਪੰਥ ਦੇ ਲਈ ਬਹੁਤ ਕੁਝ ਕੀਤਾ ਗਿਆ। ਇਹਨਾਂ ਦੇ ਵੱਲੋਂ ਜਿਸ ਤਰੀਕੇ ਨਾਲ ਸੇਵਾਵਾਂ ਨਿਭਾਈਆਂ ਗਈਆਂ ਉਹ ਕਦੇ ਵੀ ਭੁੱਲੀਆਂ ਨਹੀਂ ਜਾ ਸਕਦੀਆਂ। ਸੋ ਉਹਨਾਂ ਨੇ ਇਹ ਗੱਲ ਕਹੀ ਆ। ਉਹਨਾਂ ਨੇ ਕਿਹਾ ਜੀ ਕਿ ਗਿਆਨੀ ਮੋਹਨ ਸਿੰਘ ਜੀ ਦਾ ਜੀਵਨ ਜਿਹੜਾ ਉਹ ਸਮੁੱਚੇ ਸਿੱਖ ਜਗਤ ਵਾਸਤੇ ਪ੍ਰੇਰਨਾ ਸਰੋਤ ਰਿਹਾ। ਦੂਜੇ ਪਾਸੇ ਐਡਵੋਕੇਟ ਧਾਮੀ ਹੋਰਾਂ ਨੇ ਕਿਹਾ ਕਿ ਗਿਆਨੀ ਮੋਹਨ ਸਿੰਘ ਨੇ ਲੰਮਾ ਸਮਾਂ ਦਰਬਾਰ ਸਾਹਿਬ ਵਿਖੇ ਸੇਵਾ ਨਿਭਾਉਂਦਿਆਂ ਸੰਗਤਾਂ ਨੂੰ ਬਾਣੀ ਤੇ ਬਾਣੇ ਨਾਲ ਜੋੜਿਆ ਤੇ ਗੁਰੂ ਵੱਲੋਂ ਦਰਸਾਏ ਮਾਰਗ ਦੇ ਉੱਤੇ ਚੱਲਣ ਦੀ ਪ੍ਰੇਰਨਾ ਦਿੱਤੀ ਆ। ਉਹ ਸਿਧਾਂਤਵਾਦੀ ਪੁਰਸ਼ ਸੀਗੇ ਜਿਹੜੇ ਹਮੇਸ਼ਾ ਗੁਰੂ ਘਰ ਨੂੰ ਸਮਰਪਿਤ ਰਹੇ ਆ। ਤੇ ਨਾਲ ਹੀ ਉਹਨਾਂ ਨੇ ਗੱਲ ਕਹੀ ਆ ਕਿ ਉਹਨਾਂ ਨੇ ਆਪਣੀ ਨਿੱਜੀ ਜਾਇਦਾਦ ਵੀ ਦਰਬਾਰ ਸਾਹਿਬ ਦੇ ਨਾਂ ਕਰਤੀ ਸੀ। ਇਹੋ ਜਿਹੀ ਸ਼ਖਸੀਅਤ ਦਾ ਚਲਾਣਾ ਪੂਰੇ ਵਿਸ਼ਵ ਦੀਆਂ ਸੰਗਤਾਂ ਵਾਸਤੇ ਘਾਟਾ ਹੈਗਾ। ਸੋ ਜਿਹੜੇ ਲੋਕ ਗੁਰਬਾਣੀ ਨੂੰ ਸਮਝਦੇ ਆ, ਜਿਨ੍ਹਾਂ ਨੂੰ ਇਹ ਪਤਾ ਜੀ ਕਿ ਗੁਰਬਾਣੀ ਨਾਲ ਜੁੜੀ ਹੋਈ ਇਹ ਸ਼ਖਸੀਅਤ ਕੀ ਸੀ, ਉਹਨਾਂ ਨੂੰ ਇਸ ਗੱਲ ਦੇ ਉੱਤੇ ਬਹੁਤ ਦੁੱਖ ਹੋਇਆ ਵੀ ਭਾਈ ਉਹ ਜਹਾਨੋਂ ਤੁਰ ਗਏ ਆ। ਹਾਂ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਭਾਈ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਰਨੇ ਕੀ ਆ, ਕੌਣ ਸ਼ਖਸੀਅਤ ਆ, ਕਿਵੇਂ ਆ, ਉਹਨਾਂ ਦੀ ਗੱਲ ਵੱਖਰੀ ਆ। ਪਰ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਸੀ ਇਹਨਾਂ ਮਹਾਨ ਹਸਤੀ ਬਾਰੇ, ਉਹਨਾਂ ਨੇ ਬਹੁਤ ਦੁੱਖ ਪ੍ਰਗਟਾਇਆ ਜੀ।
ਜੀ ਬਿਲਕੁਲ। ਤੇ Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਠੀਕ ਹੈ ਜੀ। ਲੰਘੇ ਰਾਤ ਵੀ ਮੀਂਹ, ਹਨੇਰੀ, ਝੱਖੜ ਝੁੱਲਾ ਬਹੁਤ ਵੱਡੇ ਪੱਧਰ ਤੇ ਚੱਲਿਆ ਤੇ ਲੱਗਦਾ ਸੀਗਾ ਜੀ ਕਿ ਇਹ ਹੈ ਹੀ ਨੀਗਾ ਮਈ ਦਾ ਮਹੀਨਾ, ਤੇ ਪਰ ਮੌਸਮ ਵਿਭਾਗ ਨੇ ਗੱਲ ਕਹੀ ਹੈ ਵੀ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਵੀ Punjab ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਆਸ ਹੈਗੀ ਆ ਤੇ ਬਾਕੀ ਸਭ ਠੀਕ ਹੈ ਜੀ। ਅੱਜ ਜਦੋਂ ਆਪਾਂ ਬਾਰਾਂ ਮਈ ਨੂੰ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਮਈ ਦਾ ਮਹੀਨਾ ਲੱਗਦਾ ਨੀਗਾ, ਲੱਗਦਾ ਇਉਂ ਆ ਵੀ ਇਹ ਅਪ੍ਰੈਲ ਦਾ ਮਹੀਨਾ ਜਾਂ ਅਪ੍ਰੈਲ ਦੀ ਸ਼ੁਰੂਆਤ ਆ, ਕਿਉਂਕਿ ਉਦੋਂ ਇਹ ਮਹੀਨੇ ਦੇ ਵਿੱਚ ਤੇ ਇੰਨੀ ਇਸ ਤਰੀਕੇ ਦਾ ਮੌਸਮ ਹੁੰਦਾ, ਨਹੀਂ ਤਾਂ ਮਈ ਦੇ ਮਹੀਨੇ ਤੇ ਚੰਗਿਆੜੇ ਕੱਢ ਗਰਮੀ ਹੁੰਦੀ ਆ, ਪਰ ਹਾਲੇ ਤੱਕ ਐਤਕੀ ਬਚਾਅ ਜੀ ਇੰਨੀ ਗਰਮੀ ਤੋਂ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।